ਉਹ ਬਾਪ ਕਾਹਦਾ ਜਿਹੜਾ ਆਪਣੇ ਪਰਿਵਾਰ ਦੇ ਇੱਕ ਇੱਕ ਜੀ ਨੂੰ ਤੇ ਇੱਕ ਇੱਕ ਹੱਕ ਨੂੰ ਹੱਥੋਂ ਖੁੱਸਦਾ ਦੇਖ ਕੇ ਉਹਦੇ ਤੇ ਜਿਹੜੀ ਪ੍ਰਤੀਕਿਰਿਆ ਨਾ ਉਹ ਨਾ ਦਵੇ। ਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਬੋਲਦੇ ਨੇ ਕਿ ਜਿਹੜਾ ਸੱਚ ਬੋਲਦਾ ਨਾ ਉਹ ਜੇਲ੍ਹ ਦਾ ਦਰਵਾਜ਼ਾ ਖੋਲਦਾ। ਇਹ ਕਿਹਾ ਉਹਨਾਂ ਨੇ, ਪਰ ਲਾਗੂ ਉਹਨਾਂ ਤੇ ਵੀ ਹੁੰਦਾ। ਅੱਜ ਜੇ ਕੋਈ ਪੰਜਾਬ ਦੇ ਮੁੱਦੇ ਤੇ ਕੋਈ ਬੋਲਦਾ ਹੈ ਤਾਂ ਪਰਚਾ ਉਹਦੇ ਤੇ ਵੀ Bhagwant Mann ਸਾਹਿਬ ਪਵਾ ਦਿੰਦੇ ਨੇ। ਇਹਨਾਂ ਨੂੰ ਚੁਭਦਾ ਕੀ ਹੈ ਕਿ ਪੰਜਾਬ ਸਿਰਫ ਲੇਬਰ, ਪੰਜਾਬ ਸਿਰਫ ਲੜਾਈ ਲੜਨ ਵਾਲਾ ਤੇ ਪੰਜਾਬ ਸਿਰਫ ਮਰਨ ਵਾਲਾ ਚਾਹੀਦਾ, ਆਪਣੇ ਹੱਕਾਂ ਦੀ ਗੱਲ ਕਰਨ ਵਾਲਾ ਪੰਜਾਬ ਨਹੀਂ ਚਾਹੀਦਾ। ਅੱਜ ਵੀ ਜੇ ਲੈ ਕੇ ਜਾਂਦੇ ਨੇ ਨਾ ਕਿਸੇ ਨੂੰ BJP ਚ ਮਿਲਾਉਂਦੇ ਨੇ ਤਾਂ ਪੱਗ ਨੂੰ ਦਬਾਉਣ ਖਾਤਰ ਆ, ਉੱਪਰ ਚੁੱਕਣ ਖਾਤਰ ਨਹੀਂ ਆ। ਗੱਲ ਕਹੀ BBMB ਦੀ, ਉਹ ਸਾਡਾ ਇੱਕ ਪੰਜਾਬ ਦਾ ਮੇਨ ਹਿੱਸਾ ਹੈ, ਸਾਡੇ ਰੂਹ ਹੈ, ਸਾਡੀ ਜਾਨ ਹੈ। ਜੇ ਪਾਣੀ ਆਊਗਾ ਤਾਂ ਖੇਤਾਂ ਨੂੰ ਪਾਣੀ ਲੱਗੂਗਾ, ਜਦੋਂ ਖੇਤਾਂ ਨੂੰ ਪਾਣੀ ਲੱਗੂਗਾ ਤਾਂ ਜਿਹੜਾ ਪੰਜਾਬ ਆ ਹਰਿਆ ਭਰਿਆ ਨਜ਼ਰ ਆਊਗਾ, ਤੇ ਜੇ ਹਰਿਆ ਭਰਿਆ ਪੰਜਾਬ ਆਊਗਾ ਤੇ ਰੂਹਾਂ ਤੇ ਰੌਣਕ ਤਾਂ ਪੰਜਾਬੀਆਂ ਦੇ ਵੀ ਰਹੂਗੀ। ਤੇ ਇਹ ਚਾਹੁੰਦੇ ਨਹੀਂ ਹੈ ਕਿ ਪੰਜਾਬ ਦੇ ਚਿਹਰੇ ਤੇ ਰੌਣਕ ਰਹਿ ਜੇ। ਸੈਨੇਟ ਨੂੰ ਮਜ਼ਬੂਤ ਕਿਉਂ ਨਹੀਂ ਕੀਤਾ? ਤੁਸੀਂ ਆਪਣੀ ਦਾਅਵੇਦਾਰੀ ਮਜ਼ਬੂਤ ਕਿਉਂ ਨਹੀਂ ਕਰੀ? ਜਦੋਂ ਤੁਸੀਂ ਆਪਣੇ ਘਰ ਦੇ ਉੱਤੇ ਆਪਣੇ ਦਾਅਵੇਦਾਰੀ ਨਹੀਂ ਕਰੇਂਗੇ, ਵੀਰੇ ਗਵਾਂਢੀ ਤਾਂ ਤੁਹਾਡੇ ਘਰ ਦੇ ਉੱਤੇ ਕਬਜ਼ਾ ਕਰਨਗੇ। ਮੋਦੀ ਨੇ ਤਾਂ ਕਬਜ਼ਾ ਕਰਨਾ ਹੀ ਸੀਗਾ, ਕਿ ਉਹਨੂੰ ਪਤਾ ਲੱਗ ਗਿਆ ਕਿ ਇਹ ਨਲਾਇਕ ਨੇ, ਇਹਨਾਂ ਦੇ ਪੱਲੇ ਨਲਾਇਕੀ ਹੈ, ਪੰਜਾਬ ਸਰਕਾਰ ਦੀ ਨਲਾਇਕੀ ਹੈ ਸਿੱਧਮ ਸਿੱਧੀ। ਮੈਂ ਅੱਜ ਵੀ ਕਹਿਣਾ ਕਿ ਜੇ ਪੰਜਾਬ ਸਰਕਾਰ ਨੂੰ ਪਿਆਰ ਹੈ ਪੰਜਾਬ ਯੂਨੀਵਰਸਿਟੀ ਨਾਲ ਤਾਂ ਉਹ ਛੱਡ ਕੇ ਆਪਣੀ ਇਲੈਕਸ਼ਨ ਨੂੰ ਅੱਜ ਆ ਕੇ ਜਿੱਥੇ ਸਟੂਡੈਂਟ, ਯਾਰ ਮੈਨੂੰ ਇੱਕ ਚੀਜ਼ ਦੱਸੋ, ਘਰ ਵਾਸਤੇ ਬਾਪ ਸੰਘਰਸ਼ ਕਰਦਾ ਹੁੰਦਾ ਜਾਂ ਬੱਚੇ ਸੰਘਰਸ਼ ਕਰਦੇ ਨੇ? ਤੁਸੀਂ ਤਾਂ ਕਹਿੰਦੇ ਜਦੋਂ ਕੰਮ ਕਰਕੇ ਦਿਖਾਏ ਹੋਣ ਤਾਂ ਤੁਹਾਨੂੰ ਪੋਸਟਰ, ਕੈਲੰਡਰ ਤੇ ਐਡਵਰਟਾਈਜ਼ਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਹੁਣ ਜਦੋਂ ਕਿਤੇ Bhagwant Mann ਸਾਹਿਬ ਜਾਂ ਕੇਜਰੀਵਾਲ ਸਾਹਿਬ ਲੰਘਦੇ ਨੇ, ਉਹ ਰੋਡ ਸਾਰੇ ਬੈਨਰ ਨਾਲ ਭਰ ਦਿੰਦੇ ਨੇ। ਇਹਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਆਪਣੀ ਨਲਾਇਕੀ ਆਪ ਦਿਖਾਉਂਦੇ ਹੋ। ਜਿੰਨੀ ਜੁੱਤੀ ਦੀ ਫਿਕਰ ਹੈ Bhagwant Mann ਸਾਹਿਬ ਨੂੰ ਕਿ ਓਨੀ ਫਿਕਰ ਜੇ ਪੰਜਾਬ ਦੀ ਕਰ ਲੈਣ ਤੇ ਅੱਜ ਜਿਹੜੇ ਆ ਨਾ ਆ ਸਟੂਡੈਂਟ ਬੈਠੇ ਨੇ ਧਰਨਿਆਂ ਤੇ, ਇਹਨਾਂ ਨੂੰ ਧਰਨਾ ਕਰਨ ਲਾਉਣ ਦੀ ਜ਼ਰੂਰਤ ਨਾ ਪਵੇ। ਜਿੰਨੀ ਜੁੱਤੀ ਕੀਮਤੀ ਹੈ, ਜੁੱਤੀ ਤਾਂ ਹੋਰ ਲੈ ਲਾਂਗੇ ਆਪਾਂ, 10 ਦਵਾ ਦਾਂਗੇ Bhagwant Mann ਸਾਹਿਬ ਨੂੰ। ਉਹ ਸਾਡੇ ਮੁਖੀ ਨੇ ਪੰਜਾਬ ਦੇ, ਪਾ ਸਕਦੇ ਨੇ ਚਾਹੇ ਕਰੋੜ ਰੁਪਏ ਦੀ ਜੁੱਤੀ ਪਾ ਲੈਣ, ਕਿਉਂਕਿ ਸਾਨੂੰ ਮਾਣ ਹੋਊਗਾ ਕਿ ਸਾਡਾ ਮੁੱਖ ਮੰਤਰੀ ਕਰੋੜ ਦੀ ਜੁੱਤੀ ਪਾਈ ਫਿਰਦਾ। ਪਰ ਜਿਹੜੇ ਕਰੋੜਾਂ ਦੇ ਬੱਚੇ ਰੁਲ ਰਹੇ ਨੇ, ਉਹਨਾਂ ਦੀ ਆਣ ਬਾਣ ਸ਼ਾਨ ਵਾਸਤੇ ਕੌਣ ਮਰੂਗਾ?
ਕੇਂਦਰ ਸਰਕਾਰ ਪੰਜਾਬ ਤੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੁਣ ਪੂਰੀ ਤਰ੍ਹਾਂ ਨਾਲ ਆਪਣਾ ਹੱਥ ਫਸਾ ਚੁੱਕੀ ਹੈ, ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਹੱਥੋਂ ਪਹਿਲਾਂ BBM ਖਿਸਕਿਆ, ਹੁਣ ਪੰਜਾਬ ਯੂਨੀਵਰਸਿਟੀ ਖਿਸਕਣ ਦੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਪਰ ਜਿਸ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੁਣ ਨੌਜਵਾਨਾਂ ਵੱਲੋਂ, ਸਟੂਡੈਂਟਸ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪਰ ਇਸ ਮੁੱਦੇ ਉੱਤੇ ਪੂਰੀ ਤਰ੍ਹਾਂ ਨਾਲ ਚਰਚਾ ਕਰਨ ਲਈ ਸਾਡੇ ਨਾਲ ਇਸ ਵਕਤ ਬੁੱਧੀਜੀਵੀ ਸਾਡੇ ਨਾਲ ਹਰਪਾਲ ਸਿੰਘ ਜੀ ਮੌਜੂਦ ਨੇ, ਜੋ ਕਿ ਐਕਸ ਆਰਮੀ ਆਫੀਸਰ ਵੀ ਰਹੇ ਨੇ, ਪੰਜਾਬ ਨੂੰ ਬਖੂਬੀ ਤੌਰ ਤੇ ਜਾਣਦੇ ਨੇ। ਪਰ ਅੱਜ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਬਹੁਤ ਜ਼ਰੂਰੀ ਬਣਦੀ ਹੈ। ਹਰਪਾਲ ਜੀ, ਕੇਂਦਰ ਨੇ ਹੁਣ ਸਿੱਧੇ ਤੌਰ ਤੇ ਕਹੀਏ ਕਿ ਆਪਣਾ ਹੱਥ ਜਿਹੜਾ ਪੰਜਾਬ ਯੂਨੀਵਰਸਿਟੀ ਤੇ ਪਾ ਲਿਆ ਹੈ, ਪਰ ਪੰਜਾਬ ਸਰਕਾਰ ਇਸ ਦੇ ਵਿੱਚ ਕੁਝ ਕਰ ਨਹੀਂ ਪਾਈ। ਕਿਵੇਂ ਦੇਖਦੇ ਹੋ ਪਹਿਲਾਂ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਡਾ, ਤੇ ਪੰਜਾਬ ਤੇ ਪੰਜਾਬੀਅਤ ਨੂੰ ਜਿੰਦਾ ਰੱਖਣ ਵਾਲੀਆਂ ਰੂਹਾਂ ਨੂੰ ਪਹਿਲਾਂ ਆਪਣਾ ਸਿਜਦਾ ਕਰਦਾ। ਤੇ ਦੂਜੀ ਜਿਹੜੀ ਚੀਜ਼ ਹੈ ਉਹ ਇਹ ਹੈ ਕਿ ਉਹ ਬਾਪ ਕਾਹਦਾ ਜਿਹੜਾ ਆਪਣੇ ਪਰਿਵਾਰ ਦੇ ਇੱਕ ਇੱਕ ਜੀਅ ਨੂੰ ਤੇ ਇੱਕ ਇੱਕ ਹੱਕ ਨੂੰ ਹੱਥੋਂ ਖੁੱਸਦਾ ਦੇਖ ਕੇ ਉਹਦੇ ਤੇ ਜਿਹੜੀ ਪ੍ਰਤੀਕਿਰਿਆ ਨਾ ਉਹ ਨਾ ਦਵੇ। ਮੈਂ ਗੱਲ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਕਿ ਜਿਹੜੀ RSS ਹੈ ਉਹ ਭਗਵਾ ਕਰਨਾ ਚਾਹੁੰਦੀ ਹੈ ਪੰਜਾਬ ਯੂਨੀਵਰਸਿਟੀ ਦੇ ਉੱਤੇ। ਉਹਦਾ ਰੀਜ਼ਨ ਕੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਬੋਲਦੇ ਨੇ ਕਿ ਜਿਹੜਾ ਸੱਚ ਬੋਲਦਾ ਨਾ ਉਹ ਜੇਲ੍ਹ ਦਾ ਦਰਵਾਜ਼ਾ ਖੋਲ੍ਹਦਾ। ਇਹ ਕਿਹਾ ਉਹਨਾਂ ਨੇ, ਪਰ ਲਾਗੂ ਉਹਨਾਂ ਤੇ ਵੀ ਹੁੰਦਾ। ਅੱਜ ਜੇ ਕੋਈ ਪੰਜਾਬ ਦੇ ਮੁੱਦੇ ਤੇ ਕੋਈ ਬੋਲਦਾ ਹੈ ਤਾਂ ਪਰਚਾ ਉਹਦੇ ਤੇ ਵੀ Bhagwant Mann ਸਾਹਿਬ ਪਵਾ ਦਿੰਦੇ ਨੇ। ਪਰ ਅੱਜ ਜਿਹੜੀ ਗੱਲ ਹੈ ਇਹ Bhagwant Mann ਸਾਹਿਬ ਦੀ ਲੜਾਈ ਨਹੀਂ ਹੈ, ਇਹ ਸਾਡੇ ਪੰਜਾਬ ਤੇ ਪੰਜਾਬੀਅਤ ਦੇ ਹੱਕਾਂ ਦੀ ਲੜਾਈ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ, ਚੰਡੀਗੜ੍ਹ ਦਾ ਦਿਲ ਜਿਹਦੇ ਕਰਕੇ ਚੰਡੀਗੜ੍ਹ ਨੂੰ ਮਹਾਨਤਾ ਮਿਲਦੀ ਹੈ ਉਹ ਹੈ ਪੰਜਾਬ ਯੂਨੀਵਰਸਿਟੀ। ਪੰਜਾਬ ਦਿਲ ਕਿਉਂ ਹੈ? ਇੱਥੋਂ ਸਾਡੇ ਪੰਜਾਬ ਦੀਆਂ ਰੂਹਾਂ ਪੈਦਾ ਹੁੰਦੀਆਂ ਨੇ, ਇੱਥੋਂ ਵੱਡੇ ਵੱਡੇ ਬੁੱਧੀਜੀਵੀ ਪੈਦਾ ਹੁੰਦੇ ਨੇ, ਬੜੇ ਬੜੇ ਫਨਕਾਰ ਪੈਦਾ ਹੁੰਦੇ ਨੇ, ਬੜੇ ਬੜੇ ਪ੍ਰੋਫੈਸਰ ਪੈਦਾ ਹੁੰਦੇ ਨੇ, ਬੜੇ ਬੜੇ ਡਾਇਰੈਕਟਰ ਪੈਦਾ ਹੁੰਦੇ ਨੇ। ਪਰ ਅੱਜ ਇਹਨਾਂ ਨੂੰ ਚੁਭਦਾ ਕੀ ਹੈ ਕਿ ਪੰਜਾਬ ਸਿਰਫ ਲੇਬਰ, ਪੰਜਾਬ ਸਿਰਫ ਲੜਾਈ ਲੜਨ ਵਾਲਾ ਤੇ ਪੰਜਾਬ ਸਿਰਫ ਮਰਨ ਵਾਲਾ ਚਾਹੀਦਾ, ਆਪਣੇ ਹੱਕਾਂ ਦੀ ਗੱਲ ਕਰਨ ਵਾਲਾ ਪੰਜਾਬ ਨਹੀਂ ਚਾਹੀਦਾ। ਕਿਉਂਕਿ ਜਦੋਂ ਪੜ੍ਹਨਗੇ ਪੀਯੂ ਦੇ ਵਿੱਚ, ਜਦੋਂ ਪੜ੍ਹਨਗੇ ਪੰਜਾਬ ਯੂਨੀਵਰਸਿਟੀ 'ਚ, ਉਹਨਾਂ ਦਾ ਦਿਮਾਗ ਖੁੱਲੂਗਾ। ਜਦੋਂ ਦਿਮਾਗ ਖੁੱਲੂਗਾ ਤਾਂ ਉਹ ਆਪਣੇ ਤੇ ਆਪਣੇ ਪਰਿਵਾਰਾਂ ਦੇ ਹੱਕਾਂ ਦੀ ਗੱਲ ਵੀ ਕਰਨਗੇ। ਪਰ ਇਹਨਾਂ ਨੂੰ ਇਹ ਮਾਫਕ ਨਹੀਂ ਹੈ ਕਿਉਂਕਿ ਪੱਗ ਚੁਗਦੀ ਹੈ।
ਅੱਜ ਵੀ ਜੇ ਲੈ ਕੇ ਜਾਂਦੇ ਨੇ ਨਾ ਕਿਸੇ ਨੂੰ, BJP ਚ ਮਿਲਾਉਂਦੇ ਨੇ, ਤਾਂ ਪੱਗ ਨੂੰ ਦਬਾਉਣ ਖਾਤਰ ਆ, ਉੱਪਰ ਚੁੱਕਣ ਖਾਤਰ ਨਹੀਂ ਆ। ਤੀਜੀ ਗੱਲ ਜਿਹੜੀ ਰੱਖੀ ਆ ਤੁਸੀਂ, ਗੱਲ ਕਹੀ BBMB ਦੀ, ਉਹ ਸਾਡਾ ਇੱਕ ਪੰਜਾਬ ਦਾ ਮੇਨ ਹਿੱਸਾ ਹੈ, ਸਾਡੇ ਰੂਹ ਹੈ, ਸਾਡੀ ਜਾਨ ਹੈ। ਜੇ ਪਾਣੀ ਆਊਗਾ ਤਾਂ ਖੇਤਾਂ ਨੂੰ ਪਾਣੀ ਲੱਗੂਗਾ, ਜਦੋਂ ਖੇਤਾਂ ਨੂੰ ਪਾਣੀ ਲੱਗੂਗਾ ਤਾਂ ਜਿਹੜਾ ਪੰਜਾਬ ਆ ਹਰਿਆ ਭਰਿਆ ਨਜ਼ਰ ਆਊਗਾ। ਤੇ ਜੇ ਹਰਿਆ ਭਰਿਆ ਪੰਜਾਬ ਆਊਗਾ ਤੇ ਰੂਹਾਂ ਤੇ ਰੌਣਕ ਤਾਂ ਪੰਜਾਬੀਆਂ ਦੇ ਵੀ ਰਹੂਗੀ। ਤੇ ਇਹ ਚਾਹੁੰਦੇ ਨਹੀਂ ਹੈ ਕਿ ਪੰਜਾਬ ਦੇ ਚਿਹਰੇ ਤੇ ਰੌਣਕ ਰਹਿ ਜੇ। ਇਹਨਾਂ ਨੂੰ ਪਤਾ ਕਿ ਹੁਣ ਕਿਹੜਾ ਅਫਗਾਨੀਆਂ ਨੇ ਚੜ੍ਹ ਕੇ ਆਉਣਾ, ਹੁਣ ਕਿਹੜਾ ਮੁਗਲ ਕੰਧਾਰ ਤੋਂ ਉਹਨਾਂ ਨੇ ਚੜ੍ਹ ਕੇ ਸਾਡੇ ਤੇ ਆ ਕੇ ਅਟੈਕ ਕਰਨਾ, ਵੀ ਪੰਜਾਬ ਦੀ ਜ਼ਰੂਰਤ ਨਹੀਂ ਹੈ। ਪਰ ਜਿਹੜਾ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਦੇ ਸਾਹ ਲਈ ਮਰੇ, ਉਹਨੂੰ ਮਾਰੀਦਾ ਨਹੀਂ, ਕੋਈ ਪਤਾ ਨਹੀਂ ਕਦੋਂ ਸਾਹ ਦੀ ਜ਼ਰੂਰਤ ਪੈ ਜੇ। ਇਹ ਪੰਜਾਬ ਦੇਸ਼ ਦਾ ਉਹ ਸਾਹ ਨੇ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੇਸ਼ ਨੂੰ ਬਚਾਉਣ ਖਾਤਰ ਆਪਣੀ ਕੁਰਬਾਨੀ ਦਿੱਤੀ ਆ। ਅੱਜ BBMB ਦੇ ਮੁੱਦੇ ਨੂੰ ਚੁੱਕਣ ਦੀ ਤੁਸੀਂ ਗੱਲ ਕਰੀ ਆ, BBMB ਦੇ ਉੱਤੇ ਵੀ ਪੰਜਾਬ ਸਰਕਾਰ ਨੇ ਸਿਰਫ ਡਰਾਮਾ ਕਰਿਆ, ਉੱਥੇ ਜਾ ਕੇ ਤਾਲਾ ਲਾਇਆ, 2 ਦਿਨ ਧਰਨੇ ਲਾਏ। ਦੱਸੋ ਅੱਜ ਕਿੱਥੇ BBMB ਦਾ ਮੁੱਦਾ? ਦੂਜੀ ਅੱਜ ਕੱਲ ਦੇ ਇੱਕ, ਅੱਜ ਚੌਥਾ ਦਿਨ ਹੈ, 1 ਤਰੀਕ ਨੂੰ 1 ਨਵੰਬਰ 2025 ਨੂੰ ਇੱਥੋਂ ਸੈਨੇਟ ਭੰਗ ਕਰਤੀ ਆ। ਸਭ ਤੋਂ ਵੱਡੀ ਨਲਾਇਕੀ ਇਹਦੇ ਵਿੱਚ ਵੀ ਪੰਜਾਬ ਸਰਕਾਰ ਦੀ ਹੈ। ਜਦੋਂ 2 ਸਾਲ ਤੋਂ 3 ਸਾਲ ਤੋਂ ਉਹ ਤੁਹਾਨੂੰ ਲੱਗ ਰਿਹਾ ਕਿ BJP ਵਾਲੇ ਉਹ ਸੈਨੇਟ ਭੰਗ ਕਰਕੇ ਇਹਦੇ ਤੇ ਆਪਣਾ ਹੱਕ ਜਮਾਉਣਾ ਚਾਹੁੰਦੇ ਨੇ, ਤੁਸੀਂ ਆਪਣੀ ਸੈਨੇਟ ਦੀ ਇਲੈਕਸ਼ਨ ਕਰਾ ਕੇ ਸੈਨੇਟ ਨੂੰ ਮਜ਼ਬੂਤ ਕਿਉਂ ਨਹੀਂ ਕੀਤਾ? ਤੁਸੀਂ ਆਪਣੀ ਦਾਅਵੇਦਾਰੀ ਮਜ਼ਬੂਤ ਕਿਉਂ ਨਹੀਂ ਕਰੀ? ਜਦੋਂ ਤੁਸੀਂ ਆਪਣੇ ਘਰ ਦੇ ਉੱਤੇ ਆਪਣੇ ਦਾਅਵੇਦਾਰੀ ਨਹੀਂ ਕਰੇਂਗੇ, ਉਹ ਵੀਰੇ ਗੁਆਂਢੀ ਤਾਂ ਤੁਹਾਡੇ ਘਰ ਦੇ ਉੱਤੇ ਕਬਜ਼ਾ ਕਰਨਗੇ। ਮੋਦੀ ਨੇ ਤਾਂ ਕਬਜ਼ਾ ਕਰਨਾ ਹੀ ਸੀਗਾ, ਕਿਉਂ ਉਹਨੂੰ ਪਤਾ ਲੱਗ ਗਿਆ ਕਿ ਇਹ ਨਲਾਇਕ ਨੇ, ਇਹਨਾਂ ਦੇ ਪੱਲੇ ਨਲਾਇਕੀ ਹੈ, ਇਹ ਗਵਰਨਮੈਂਟ ਇਸ ਯੂਨੀਵਰਸਿਟੀ ਨੂੰ ਨਹੀਂ ਬਚਾ ਸਕਦੀ, ਇਹ ਆਪਣੇ ਹੱਥ ਖੜੇ ਕਰ ਰਹੀ ਹੈ ਵੀ ਅਸੀਂ ਇਹਦੇ ਤੇ ਕਬਜ਼ਾ ਕਰ ਲਈਏ।
ਤੁਸੀਂ ਮੰਨਦੇ ਹੋ ਕਿ ਹੱਥ ਖੜੇ ਕਰ ਚੁੱਕੀ ਹੈ ਪੰਜਾਬ ਸਰਕਾਰ?
ਇਹ 100% ਹੈ। ਅੱਜ 4 ਦਿਨ ਹੋ ਗਏ, ਮੈਨੂੰ ਇੱਕ ਚੀਜ਼ ਦੱਸੋ, ਕੱਲੀ ਤਰਨ ਤਾਰਨ ਦੀ ਸੀਟ ਜ਼ਰੂਰੀ ਆ ਜਾਂ ਪੰਜਾਬ ਜ਼ਰੂਰੀ ਆ? ਤਰਨ ਤਾਰਨ ਤਾਂ ਸਰਕਾਰ ਆ, ਉੱਥੇ ਆਪਣੇ 4 ਮੰਤਰੀ ਛੱਡ ਕੇ ਵੀ ਉਹ ਇਲੈਕਸ਼ਨ ਲੜ ਸਕਦੇ ਨੇ, ਲੇਕਿਨ ਜੇ ਸਾਡਾ ਦਿਲੇ ਕੱਢਿਆ ਜਾਵੇ, ਸਾਡਾ ਦਿਲੇ ਕੱਢ ਕੇ ਲੈ ਗਏ ਯਾਰ, ਕਿਹਦਾ ਸਰੀਰ ਆ ਉਹ? ਚੰਡੀਗੜ੍ਹ ਸਾਡਾ ਦਿਲ ਹੈ, ਸਾਡਾ ਦਿਮਾਗ ਆ, ਜਿੱਥੋਂ ਸਾਡੇ ਪ੍ਰੋਫੈਸਰ ਪੈਦਾ ਹੁੰਦੇ ਨੇ, ਜਿੱਥੋਂ ਸਾਡੇ ਬੁੱਧੀਜੀਵੀ ਪੈਦਾ ਹੁੰਦੇ ਨੇ। ਜੇ ਪੰਜਾਬ ਦੇ ਵਿੱਚੋਂ ਬੁੱਧੀਜੀਵੀ ਖਤਮ ਹੋ ਗਏ ਤੇ ਪੰਜਾਬ ਕਾਹਦਾ ਰਹਿ ਗਿਆ? ਇਸ ਕਰਕੇ ਪੰਜਾਬ ਸਰਕਾਰ ਦੀ ਨਲਾਇਕੀ ਹੈ ਸਿੱਧਮ ਸਿੱਧੀ। ਮੈਂ ਅੱਜ ਵੀ ਕਹਿਣਾ ਕਿ ਜੇ ਪੰਜਾਬ ਸਰਕਾਰ ਨੂੰ ਪਿਆਰ ਹੈ ਪੰਜਾਬ ਯੂਨੀਵਰਸਿਟੀ ਨਾਲ, ਤਾਂ ਉਹ ਛੱਡ ਕੇ ਆਪਣੀ ਇਲੈਕਸ਼ਨ ਨੂੰ ਅੱਜ ਆ ਕੇ ਜਿੱਥੇ ਸਟੂਡੈਂਟ, ਯਾਰ ਮੈਨੂੰ ਇੱਕ ਚੀਜ਼ ਦੱਸੋ, ਘਰ ਵਾਸਤੇ ਬਾਪ ਸੰਘਰਸ਼ ਕਰਦਾ ਹੁੰਦਾ ਜਾਂ ਬੱਚੇ ਸੰਘਰਸ਼ ਕਰਦੇ ਨੇ? ਅੱਜ ਬਾਪ ਕੌਣ ਆ ਪੰਜਾਬ ਦਾ? Bhagwant Mann ਸਾਹਿਬ ਨੇ। ਮੈਂ ਕਹਿੰਦਾ ਸਾਡੇ ਸਿਰ ਦਾ ਤਾਜ ਨੇ। ਭਗਵੰਤ ਸਾਹਿਬ ਨੂੰ ਕੋਈ ਮਾੜਾ ਬੋਲੂਗਾ ਨਾ, ਮੈਂ ਸਾਬਕਾ ਫੌਜੀ ਹਾਂ, ਅਗਰ ਉਹਨਾਂ ਦੀ ਆਨ ਬਾਨ ਸ਼ਾਨ ਦੇ ਖਿਲਾਫ ਅਗਰ ਉਹ ਸਹੀ ਮੁੱਦੇ ਤੇ ਖੜੇ ਨੇ, ਉਹਨਾਂ ਦਾ ਕੋਈ ਉਂਗਲ ਚੱਕਦਾ ਤਾਂ ਅਸੀਂ ਪਹਿਲਾਂ ਕੁਰਬਾਨੀ ਦੇਣ ਨੂੰ ਅੱਜ ਵੀ 1000 ਸਿਪਾਹੀ ਉਹਨਾਂ ਦੀ ਹਿਫਾਜ਼ਤ ਵਾਸਤੇ ਲੱਗਿਆ ਹੋਇਆ। ਉਹ Bhagwant Mann ਸਾਹਿਬ ਨਹੀਂ ਹੈ, ਉਹ Bhagwant Mann ਸਾਹਿਬ ਨਹੀਂ ਹੈ, ਉਹ Bhagwant Mann ਸਾਹਿਬ ਨਹੀਂ ਹੈ, Bhagwant Mann ਸਾਹਿਬ ਨਹੀਂ ਹੈ। ਉਹ ਅੱਜ ਪੰਜਾਬ ਦੀ ਆਨ ਤੇ ਬਾਨ ਤੇ ਸ਼ਾਨ ਨੇ। ਅਗਰ Bhagwant Mann ਸਾਹਿਬ ਦੀ ਕੋਈ ਆਨ ਬਾਨ ਸ਼ਾਨ ਤੇ ਉਂਗਲ ਚੱਕੂਗਾ, ਉਹਦੇ ਲਈ ਪਹਿਲਾਂ ਅਸੀਂ ਖੜੇ ਹਾਂ, ਅਸੀਂ ਮਰਾਂਗੇ।
ਪਰ ਜਿੰਨੀ ਕੁ ਆਣ ਬਾਣ ਸ਼ਾਨ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਨੂੰ ਡੋਬਿਆ ਤਾਂ ਉਸੇ ਚੀਜ਼ ਨਹੀਂ ਹੈ। ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣੀ, 2022 ਸਰਕਾਰ ਆਂਦੀ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਨੌਕਰੀ ਦੇਵਾਂਗੇ ਨੌਜਵਾਨਾਂ ਨੂੰ, ਅਸੀਂ ਰੋਜ਼ਗਾਰ ਦੇਵਾਂਗੇ, ਘਰ ਘਰ ਜਿਹੜੀ ਮੁਫਤ ਬਿਜਲੀ ਜਾਊਗੀ। ਚਲੋ ਬਿਜਲੀ ਤਾਂ ਪਹੁੰਚੀ, ਫਿਰ ਉਸ ਤੋਂ ਬਾਅਦ ਕਈ ਵਾਅਦੇ ਕੀਤੇ ਮਹਿਲਾਵਾਂ 2000 ਕੀ ਹਾਂ, 1000 ਰੁਪਇਆ ਕਹਿੰਦੇ ਦੇਵਾਂਗੇ।
1000 ਰੁਪਇਆ।
ਇਹ ਚੀਜ਼ਾਂ ਹੋਈਆਂ ਕਿ ਨਾਲ ਹੀ ਇੱਕ ਹੋਰ ਪੁੱਛਣਾ ਹੈ, ਮਾਨ ਸਾਹਿਬ ਇੱਕ ਹਮੇਸ਼ਾ ਕਹਿੰਦੇ ਸੀ ਕਿ ਵੀ ਦਿੱਲੀ ਦਾ ਰਾਜ ਨਹੀਂ ਕਰੂਗਾ, ਦਿੱਲੀ ਵਾਲੇ ਰਾਜ ਨਹੀਂ ਕਰਨੇ, ਖੁਦ ਪੰਜਾਬੀ, ਅਸੀਂ ਪੰਜਾਬ ਦੇ ਪੁੱਤਰ ਹਾਂ, ਮੈਂ ਮਹਿੰਦਰ ਸਿੰਘ ਦਾ ਪੁੱਤਰ ਹਾਂ, ਕਹਿੰਦੇ ਮੈਂ ਉਰੇ ਰਾਜ ਕਰੂੰਗਾ, ਮੇਰਾ ਰਹੂਗਾ। ਪਰ ਹੁਣ ਕੀ ਹੋ ਰਿਹਾ ਪੰਜਾਬ 'ਚ?
ਭਾਈ, ਜਿਹੜੀ ਗੱਲ ਤੁਸੀਂ ਇਹ ਗੱਲ ਕਰ ਰਹੇ ਹੋ ਨਾ, ਉਹਦਾ ਜਿਹੜਾ ਸਭ ਤੋਂ ਨਾ ਮੁੱਦਾ ਹੋ ਗਿਆ। ਅੱਜ ਜਦੋਂ ਨਾ ਅਸੀਂ ਕਿਸੇ ਦੀ ਦਿਖਾਈ ਹੋਈ ਬੋਟੀ ਦੇ ਨਾਚ ਕਰੀਏ ਨਾ, ਤੇ ਫਿਰ ਆਪਣੀ ਤਾਕਤ ਕੁਝ ਵੀ ਨਹੀਂ ਹੁੰਦੀ। ਜਿਹੜੀ ਗੱਲ ਤੁਸੀਂ ਕਰੀ ਹੈ ਵੀ ਇਹਨਾਂ ਨੇ ਕੁਝ ਦਿੱਤਾ ਹੈ, ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡੇ ਪੱਲੇ ਤਾਂ ਤਨਖਾਹਾਂ ਦੇਣ ਨੂੰ ਮੁਲਾਜ਼ਮਾਂ ਨੂੰ ਪੈਸਾ ਨਹੀਂ ਹੈ, ਤੁਸੀਂ ਪਹਿਲੇ 3 ਸਾਲ ਦੇ ਵਿੱਚ ਕਿਸੇ ਚੀਜ਼ ਦੇ ਪਿੰਡ ਦੇ ਸ਼ਹਿਰ ਦੇ ਵਿਕਾਸ ਵਾਸਤੇ ਕੋਈ ਪੈਸਾ ਲਾਇਆ ਨਹੀਂ, 1 ਲੱਖ ਕਰੋੜ ਤੁਸੀਂ ਕਰਜ਼ਾ ਚੜਾ ਗਏ। ਤੁਸੀਂ ਤਾਂ ਕਹਿੰਦੇ ਜਦੋਂ ਕੰਮ ਕਰਕੇ ਦਿਖਾਏ ਹੋਣ ਤਾਂ ਤੁਹਾਨੂੰ ਪੋਸਟਰ, ਕੈਲੰਡਰ ਤੇ ਐਡਵਰਟਾਈਜ਼ਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਹੁਣ ਜਦੋਂ ਕਿਤੇ Bhagwant Mann ਸਾਹਿਬ ਜਾਂ ਕੇਜਰੀਵਾਲ ਸਾਹਿਬ ਲੰਘਦੇ ਨੇ, ਉਹ ਰੋਡ ਸਾਰੇ ਬੈਨਰ ਨਾਲ ਭਰ ਦਿੰਦੇ ਨੇ। ਇਹਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਆਪਣੀ ਨਲਾਇਕੀ ਆਪ ਦਿਖਾਉਂਦੇ ਹੋ ਵੀ ਅਸੀਂ ਚਾਹੁੰਦੇ ਸੀ ਵੀ ਜਿਹਨੇ ਕੰਮ ਕਰਿਆ ਹੋਵੇ ਉਹਨੂੰ ਐਡਵਰਟਾਈਜ਼ਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ, ਲੇਕਿਨ ਅੱਜ ਜਿਹੜਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਐਡਵਰਟਾਈਜ਼ਮੈਂਟ ਤੇ ਲਾਇਆ ਹੋਇਆ, ਤਾਂ ਉਹਦੀ ਜ਼ਰੂਰਤ ਕੀ ਪਈ ਆ? ਮੈਂ ਅੱਜ ਕਹਿਣਾ, ਉਹ ਬਾਪ ਹਮੇਸ਼ਾ ਜ਼ਿੰਦਗੀ ਦੇ ਵਿੱਚ ਰਾਜ ਕਰਦਾ ਜਿਹੜਾ ਆਪਣੇ ਬੱਚਿਆਂ ਨੂੰ ਖਰਚਾ ਕਰਨਾ ਨਹੀਂ ਕਰਨ ਤੋਂ ਰੋਕਦਾ ਨਹੀਂ, ਖਰਚਾ ਕਰਾਉਂਦਾ, ਪਰ ਉਹ ਖਰਚਾ ਲਿਆਉਣਾ ਕਿੱਥੋਂ ਉਹ ਸਿਖਾਉਂਦਾ ਕਿ ਕੰਮ ਕਿੱਥੋਂ ਕਰਨਾ। Bhagwant Mann ਸਾਹਿਬ ਕਹਿੰਦੇ ਸੀ ਨਾ, ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਹ ਲੋਕ ਲੁਭਾਊ ਨੀਤੀਆਂ ਕੋਈ ਨਹੀਂ ਚਾਹੀਦੀਆਂ, ਸਾਨੂੰ ਘਰ ਘਰ ਰੁਜ਼ਗਾਰ ਚਾਹੀਦਾ, ਸਾਨੂੰ ਰੁਜ਼ਗਾਰ ਦਿਓ, ਅਸੀਂ ਕਮਾਈ ਕਰਕੇ ਆਪਣੀ ਅਸੀਂ ਘਰ ਚਲਾਵਾਂਗੇ। ਅੱਜ ਕਿੱਥੇ ਗਿਆ ਵਾਅਦਾ ਉਹ? ਚਲੋ ਮੈਨੂੰ ਦੱਸੋ ਕਿੰਨੇ ਕਹਿੰਦੇ ਨੇ ਵੀ ਅਸੀਂ, ਇਹਨਾਂ ਦੇ ਅੰਕੜੇ ਦੱਸਦੇ ਨੇ ਵੀ 56,000 60,000 ਅਸੀਂ ਮੁਲਾਜ਼ਮ ਰੱਖ ਲਏ।
ਉਹ ਭਾਈ, ਉਹ ਤਾਂ ਪਹਿਲਾਂ ਨੇ ਰੱਖੇ ਹੋਏ, ਤੁਸੀਂ ਤਾਂ ਸਿਰਫ ਹਜੇ ਵੀ ਉਹ ਜਿਹੜੇ ਰੱਖੇ ਹੋਏ ਨੇ, ਜੇ ਤੁਸੀਂ ਰੱਖ ਲਏ ਆਪਣੇ ਆਪ ਦੀ ਤਾਂ ਹਿੱਕ ਥਾਪੜਦੇ ਹੋ, ਤਾਂ ਫਿਰ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਉਹ ਜੁਆਇਨਿੰਗ ਲੈਟਰ ਦਿੱਤੇ ਨੇ, ਫਿਰ ਅੱਜ ਉਹ ਧਰਨੇ ਕਿਉਂ ਦੇ ਰਹੇ ਨੇ? ਉਹ ਸ਼ੋਸ਼ੇਬਾਜ਼ੀ ਕਿਉਂ ਕਰ ਰਹੇ ਹੋ? ਤਨਖਾਹ ਤੁਹਾਨੂੰ ਉਹਨਾਂ ਤੋਂ ਦਿੱਤੀ ਨਹੀਂ ਜਾਂਦੀ, ਸਟੇਸ਼ਨ ਉਹਨਾਂ ਨੂੰ ਅਲਾਉਟ ਨਹੀਂ ਹੋ ਰਹੇ। ਉਹ ਅੱਜ ਵੀ ਤੁਹਾਡੀ ਜੁਆਇਨਿੰਗ ਲੈਟਰ ਲੈ ਕੇ ਧੱਕੇ ਖਾਂਦੇ ਫਿਰਦੇ ਨੇ ਕਿ ਸਾਨੂੰ ਕਿਤੇ ਨਾ ਕਿਤੇ ਜੁਆਇਨਿੰਗ ਲੈਟਰ ਦੇ ਤਾਂ ਦਿੱਤਾ, ਉਹ ਸਾਨੂੰ ਕੋਈ ਸਟੇਸ਼ਨ ਵੀ ਦੇ ਦਿਓ। ਤੀਜੀ ਗੱਲ, ਅੱਜ ਪੰਜਾਬ ਸਾਡਾ 4 ਲੱਖ ਕਰੋੜ ਦਾ ਕਰਜ਼ਾਈ ਆ, ਕਲੀਅਰ ਹੈ ਗੱਲ ਇਹ। ਲੇਕਿਨ ਜਦੋਂ 3 ਲੱਖ ਸੀ ਇਹਨਾਂ ਕੋਲ, ਉਦੋਂ ਵੀ ਮੁਲਾਜ਼ਮਾਂ ਨੂੰ ਪੈਸਾ ਦੇਣ ਨੂੰ ਨਹੀਂ ਸੀਗਾ। ਅੱਜ 4 ਲੱਖ ਹੋ ਗਿਆ, ਅੱਜ ਵੀ ਇਹ ਲੋਨ ਤੇ। ਹੁਣ Bhagwant Mann ਸਾਹਿਬ ਦੀ ਇੱਕ ਸਟੇਟਮੈਂਟ ਆਈ ਆ, ਉਹ ਕਹਿੰਦੇ ਕਿ ਇਹ ਕਹਿੰਦੇ ਸੀ ਵੀ ਇਹਨਾਂ ਤੋਂ ਸਰਕਾਰ ਚੱਲਣੀ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਕਿੱਥੋਂ ਕਰਜ਼ਾ ਲੈ ਕੇ ਕਿਵੇਂ ਅਸੀਂ ਸਟੇਟ ਚਲਾਉਣੀ ਆ। ਉਹ ਭਾਈ, ਉਹ ਤਾਂ ਕਿਸੇ ਗੈਰ ਬੁੱਧੀਜੀਵੀ ਨੂੰ ਵੀ ਖੜਾ ਕਰ ਦੋ, ਕਰਜ਼ਾ ਲੈ ਕੇ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਤਾਂ ਉਹ ਵੀ ਦੇਸ਼ ਚਲਾ ਜੂਗਾ। ਅਸਲ ਮੁਖੀ ਉਹ ਹੁੰਦਾ ਹੈ ਜਿਹੜਾ ਬੰਦਾ ਆਪਣਾ ਦੇਸ਼ ਚਲਾਉਣ ਦੇ ਲਈ ਅੰਦਰੋਂ ਪੈਸਾ ਇਕੱਠਾ ਕਰੇ, ਉਹ ਇਨਕਮ ਦੇ ਵਿੱਚੋਂ ਆਪਣੇ ਸਮਾਜ ਦੀ ਭਲਾਈ ਬਾਰੇ ਸੋਚੇ, ਉਹਦੇ ਨਾਲ ਆਪਣੇ ਸਟੇਟ ਦੀ ਡਿਵੈਲਪਮੈਂਟ ਬਾਰੇ ਸੋਚੇ। ਲੋਨ ਲੈ ਕੇ ਤਾਂ ਬੇਵਕੂਫ ਨੂੰ ਖੜਾ ਕਰ ਦੋ ਵੀ ਕਰ ਦੂਗਾ। Bhagwant Mann ਸਾਹਿਬ, ਮੈਂ ਨਹੀਂ ਕਹਿੰਦਾ ਬੇਵਕੂਫ ਹੈ, Bhagwant Mann ਸਾਹਿਬ ਇੱਕ ਬੜੇ ਸਿਆਣੇ ਆਰਟਿਸਟ ਹੈ, ਉਹਨਾਂ ਨੂੰ ਹਰ ਮਾਹੌਲ ਨੂੰ ਭਾਂਪਣਾ ਆਉਂਦਾ ਹੈ, ਉਹਦੇ ਤੇ ਕਮੈਂਟ ਕਰਨਾ ਆਉਂਦਾ। ਜਦੋਂ ਕਮੈਂਟ ਕਰਨਾ ਆਉਂਦਾ ਤੇ ਫਿਰ ਉਹਨੂੰ ਸੁਚੱਜਾ ਬਣਾਉਣਾ ਵੀ ਆਉਣਾ ਚਾਹੀਦਾ।
ਮੰਨ ਲਓ ਇੱਕ ਸਟੇਜ ਆਰਟਿਸਟ ਸੀਐਮ ਬਣਦਾ, ਪਰ ਕੀ ਕੰਮ ਕੀਤੇ ਨੇ? ਕੋ ਆਰਟਿਸਟ ਤੋਂ ਜਦੋਂ ਸੀਐਮ ਬਣਦਾ, ਜਦੋਂ ਮੁੱਖ ਮੰਤਰੀ ਬਣਦੇ ਨੇ, ਮੰਨਦੇ ਕੋਈ ਕੰਮ ਹੋਏ ਨੇ ਜਾਂ ਫਿਰ ਸਿਰਫ ਚੁਟਕਲਿਆਂ ਨਾਲ ਹੀ ਰਹਿ ਗਈ ਸਰਕਾਰ ਹੈ?
ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਦੇਖੋ, ਕਹਿੰਦੇ ਨੇ ਸਟੇਟ ਚਲਾਉਣ ਤੇ ਸਟੇਜ ਚਲਾਉਣ। ਸਟੇਟ ਜਿਹੜੀ ਚੱਲਦੀ ਆ ਨਾ, ਉਹ ਸਿਆਣਪ ਨਾਲ ਚੱਲਦੀ ਆ। ਜਿਹੜੀ ਸਟੇਜ ਚੱਲਦੀ ਆ, ਉਹ ਹਾਸੇ ਮਜ਼ਾਕ ਨਾਲ ਚੱਲਦੀ ਆ। ਇਹਦੇ ਵਿੱਚ ਦੋਨਾਂ ਚੀਜ਼ਾਂ 'ਚ ਬਹੁਤ ਅੰਤਰ ਹੈ। ਅੱਜ ਵੀ Bhagwant Mann ਸਾਹਿਬ ਹੁਣ ਤਰਨਤਾਰਨ ਸਾਹਿਬ ਇਲੈਕਸ਼ਨ ਤੇ ਜਾ ਰਹੇ ਨੇ, ਅੱਜ ਵੀ ਉਹ ਜਿਹੜੇ ਤੁਹਾਡਾ ਕੀ ਕਹਿੰਦੇ ਨੇ ਉਹਨੂੰ, ਉਹ ਜਿਹੜਾ ਸ਼ੀਸ਼ਾ ਜੋ ਉੱਪਰ ਖੁੱਲਦਾ ਹੁੰਦਾ, ਸਨਰੂਫ।
ਸਨਰੂਫ।
ਇੱਕ ਤੁਹਾਡਾ ਆਮ ਬੰਦਾ ਬੱਚੇ ਲੈ ਕੇ ਜਾਂਦਾ, ਉਹ ਸਨਰੂਫ 'ਚ ਖੜ ਗਿਆ, ਉਹਦਾ ਚਲਾਨ ਹੁੰਦਾ, ਤੇ ਮੁੱਖ ਮੰਤਰੀ ਸਾਹਿਬ ਉੱਪਰੋਂ ਖੜ ਕੇ ਇੱਦਾਂ ਇੱਦਾਂ ਕਰਦੇ ਨੇ, ਤੇ ਫਿਰ ਉਹਨਾਂ ਦਾ ਚਲਾਨ ਕਿਉਂ ਨਹੀਂ ਕਰਿਆ ਬਈ ਹੁਣ ਤੱਕ? ਕੀ ਇੱਕ ਮੁੱਖ ਮੰਤਰੀ ਸਾਹਿਬ ਰੋਡ ਤੇ ਖੜੇ ਬੰਦਿਆਂ ਨੂੰ ਸਨਰੂਫ 'ਚ ਖੜ ਕੇ ਵੇਵ ਕਰਨ ਵਾਲੇ ਨੇ? ਉਹ ਨਹੀਂ। ਸਾਨੂੰ ਅੱਜ ਉਹਨਾਂ ਦੇ ਉਹ ਤਜਰਬੇ ਦੀ ਜ਼ਰੂਰਤ ਆ ਜਿਹੜਾ ਉਹਨਾਂ ਨੇ 2011-12 ਤੋਂ ਪੀਪੀ ਤੋਂ ਸਟਾਰਟ ਕਰਿਆ ਸੀ, ਜਿੱਥੇ ਕਹਿੰਦੇ ਹੁੰਦੇ ਸੀ ਨਾ ਕਿ ਅਸੀਂ ਉਹ ਮੁੱਖ ਮੰਤਰੀ ਚਾਹੁੰਦੇ ਆ ਕਿ ਜਿਹੜਾ ਗੈਸ ਸਿਲੰਡਰ ਵੀ ਲਾਈਨ 'ਚ ਲੱਗ ਕੇ ਭਰਾਇਆ ਕਰੇ।
ਪਰ ਹੁਣ ਤਾਂ ਜੁੱਤੀਆਂ ਦੀ ਕਹਿੰਦੇ ਸਿਕਿਉਰਿਟੀ ਵੀ ਲਾ ਦਿੱਤੀ ਗਈ ਹੈ। ਕਹਿੰਦੇ ਹੁਣ ਤਾਂ ਦੋ ਮੁਲਾਜ਼ਮ ਪੱਕੇ ਉਹਨਾਂ ਜੁੱਤੀਆਂ ਲਈ ਲਾ ਦਿੱਤੇ ਨੇ ਵੀ ਮਾਨ ਸਾਹਿਬ ਦੇ ਕਿਤੇ ਜੁੱਤੀਆਂ ਨਾ ਗਾਇਬ ਹੋ ਜਾਣ।
ਦੇਖੋ, ਇਹ ਹੈਗਾ ਨਾ ਜਿਹੜਾ ਮੁੱਦਾ, ਇਹਦਾ ਹਜੇ ਕਲੀਅਰ ਨਹੀਂ ਹੋਇਆ ਵੀ ਉਹ ਸੱਚ ਆ, ਕਿਉਂਕਿ ਮੈਂ ਦੋ ਸਟੇਟਮੈਂਟਾਂ ਦੇਖੀਆਂ ਨੇ ਪੁਲਿਸ ਮੁਲਾਜ਼ਮਾਂ ਦੀਆਂ, ਉਹ ਕਹਿੰਦੇ ਵੀ ਉਹ ਗਲਤ ਹੈ। ਦੂਜੀ ਚੀਜ਼ ਇਹ ਹੁੰਦੀ ਆ, ਜਿਹੜੀ ਚੀਜ਼ ਆਪਣੀ ਹੋਵੇ ਨਾ, ਉਹਦਾ ਫਿਕਰ ਹੁੰਦਾ ਹੈ। ਜਿੰਨੀ ਜੁੱਤੀ ਦੀ ਫਿਕਰ ਆ Bhagwant Mann ਸਾਹਿਬ ਨੂੰ, ਕਿ ਓਨੀ ਫਿਕਰ ਜੇ ਪੰਜਾਬ ਦੀ ਕਰ ਲੈਣ, ਤੇ ਅੱਜ ਜਿਹੜੇ ਆ ਨਾ ਆ ਸਟੂਡੈਂਟ ਬੈਠੇ ਨੇ ਧਰਨਿਆਂ ਤੇ, ਇਹਨਾਂ ਨੂੰ ਧਰਨਾ ਕਰਨ ਲਾਉਣ ਦੀ ਜ਼ਰੂਰਤ ਨਾ ਪਵੇ। ਜਿੰਨੀ ਜੁੱਤੀ ਕੀਮਤੀ ਹੈ, ਜੁੱਤੀ ਦਾ ਹੋਰ ਲੈ ਲਾਂਗੇ ਆਪਾਂ, 10 ਦਵਾ ਦਾਂਗੇ Bhagwant Mann ਸਾਹਿਬ ਨੂੰ। ਉਹ ਸਾਡੇ ਮੁਖੀ ਨੇ ਪੰਜਾਬ ਦੇ, ਪਾ ਸਕਦੇ ਨੇ, ਚਾਹੇ ਕਰੋੜ ਰੁਪਏ ਦੀ ਜੁੱਤੀ ਪਾ ਲੈਣ, ਕਿਉਂਕਿ ਸਾਨੂੰ ਮਾਣ ਹੋਊਗਾ ਕਿ ਸਾਡਾ ਮੁੱਖ ਮੰਤਰੀ ਕਰੋੜ ਦੀ ਜੁੱਤੀ ਪਾਈ ਫਿਰਦਾ। ਪਰ ਜਿਹੜੇ ਕਰੋੜਾਂ ਦੇ ਬੱਚੇ ਰੁਲ ਰਹੇ ਨੇ, ਉਹਨਾਂ ਦੀ ਆਣ ਬਾਣ ਸ਼ਾਨ ਵਾਸਤੇ ਕੌਣ ਮਰੂਗਾ? ਜੇ ਸਾਡੇ ਆਪਣੇ ਨਹੀਂ ਲੜਨਗੇ, ਸਾਡੀ ਸਰਕਾਰ ਨਹੀਂ ਲੜੂਗੀ, ਫਿਰ ਸਟੂਡੈਂਟ ਲੜਨਗੇ, ਤੇ ਫਿਰ ਸਟੂਡੈਂਟ ਦੇ ਉੱਤੇ ਉਂਗਲ ਇਹ ਆਊਗੀ ਕਿ ਬਾਗੀ ਹੋ ਗਏ। ਜਦੋਂ ਕਿਸੇ ਦੀ ਜ਼ਿੰਦਗੀ ਖੁੱਸਦੀ ਆ, ਜਦੋਂ ਕਿਸੇ ਦੀ ਜ਼ਮੀਨ ਖੁੱਸਦੀ ਆ, ਤਾਂ ਭਾਈ ਬਾਗੀ ਤਾਂ ਆਪੇ ਹੋਊਗਾ। ਅੱਜ ਪੰਜਾਬ ਗਵਰਨਮੈਂਟ ਦੇ ਇੱਕ ਬਿਆਨ ਤੋਂ ਬਾਅਦ ਦੁਬਾਰਾ ਕੋਈ ਸਟੇਟਮੈਂਟ ਨਹੀਂ ਆਈ। ਅੱਜ ਮੈਂ ਚੰਡੀਗੜ੍ਹ ਦੇ ਜਿੰਨੇ ਅਖਬਾਰ ਨੇ ਸਾਰੇ ਪੜ੍ਹ ਕੇ ਦੇਖ ਲਓ, ਸਾਰੇ ਇੱਕ ਦੇ ਉੱਤੇ ਵੀ, ਇੱਕ ਅਖਬਾਰ ਦੇ ਉੱਤੇ ਵੀ ਸੰਜੀਦਗੀ ਦੇ ਨਾਲ ਪੀਜ਼ੂ ਦੀ ਖਬਰ ਨਹੀਂ ਲੱਗੀ ਹੋਈ। It means ਕਿ ਅੱਜ ਜਿਹੜੀ ਤੁਹਾਡੀ ਪੱਤਰਕਾਰਤਾ ਨਾ, ਇਹਦੇ ਤੇ ਵੀ ਕਬਜ਼ਾ ਹੋ ਗਿਆ। ਤੁਸੀਂ ਭੁੱਲ ਜਾਓ ਵੀ ਤੁਸੀਂ ਆਜ਼ਾਦੀ ਨਾਲ ਪੱਤਰਕਾਰਤਾ ਕਰ ਲੈਂਗੇ ਹੋ। ਜਿਹੜਾ ਆਜ਼ਾਦੀ ਨਾਲ ਕਰਦਾ ਨਾ, ਉਹਦੇ ਤਾਂ ਸੰਘ ਮਰੋੜ ਦਿੱਤਾ ਜਾਂਦਾ।
ਉਹ ਚਲੋ ਜੱਗ ਜ਼ਾਹਰ ਹੈ ਵੀ ਪੱਤਰਕਾਰਾਂ ਦੇ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਉਹ ਗਿੱਚੀ ਮਰੋੜਨ ਤੇ ਲੱਗੀ ਹੋਈ ਹੈ। ਪਰ ਮੇਰੇ ਨਾਲ ਇੱਕ ਮਾਨ ਸਾਹਿਬ ਦਾ ਇੱਕ ਬਿਆਨ ਵੀ ਯਾਦ ਆਉਂਦਾ, ਉਹ ਅਕਸਰ ਬੋਲਦੇ ਹੁੰਦੇ ਨੇ, ਕਹਿੰਦੇ ਵੀ ਪਿਛਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹ ਅਨਪੜ੍ਹ ਸੀਗੇ, ਕਹਿੰਦੇ ਅਸੀਂ ਪੜ੍ਹੇ ਲਿਖੇ ਆ, ਕਹਿੰਦੇ ਅਸੀਂ ਮਾਸਟਰਾਂ ਦੇ ਮੁੰਡੇ ਆ, ਕਹਿੰਦੇ ਪੰਜਾਬ ਸਰਕਾਰ ਚਲਾਣੀ ਕਿਵੇਂ ਹੈ। ਉਹ ਕਹਿੰਦਾ ਹੁਣ ਅਸੀਂ 3 ਸਾਲਾਂ 'ਚ ਸਭ ਸਿੱਖ ਚੁੱਕੇ ਕਿ ਕਿਵੇਂ ਚਲਾ। ਕਹਿੰਦੇ ਪੜ੍ਹੇ ਲਿਖੇ ਦਾ ਫਰਕ ਹੁੰਦਾ ਕਿ ਲੋਕ ਜਿਹੜੇ ਨੇ ਅੱਜ ਪੰਜਾਬ ਦੇ ਖੁਸ਼ਹਾਲ ਨੇ, ਲੋਕ ਜਿਹੜੇ ਨੇ ਪੰਜਾਬ ਸਰਕਾਰ ਦੀ ਤਾਰੀਫਾਂ ਕਰ ਰਹੇ ਨੇ ਕਿ ਪੰਜਾਬ ਜਿਹੜਾ ਪੂਰੀ ਤਰ੍ਹਾਂ ਨਾਲ ਸੇਫ ਤੇ ਸਿਕਿਉਰ ਹੋ ਚੁੱਕਿਆ ਹੈ।
ਬਿਲਕੁਲ ਬਿਲਕੁਲ ਸੇਫ ਹੋ ਗਿਆ, ਸੇਫ ਹੋ ਗਿਆ, ਪੰਜਾਬ ਸੇਫ ਹੋ ਗਿਆ। ਤੁਹਾਨੂੰ ਨਹੀਂ ਪਤਾ ਉਹ ਕੁੰਵਰ ਵਿਜੇ ਪ੍ਰਤਾਪ ਕਿੱਥੇ ਆ? ਉਹੀ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਕੰਡੇ ਬੀਜਦਾ ਸੀਗਾ, ਉਹੀ ਤਾਂ ਕਹਿੰਦਾ ਸੀਗਾ ਕਿ ਕਰੋ ਕਾਰਵਾਈ, ਬਰਗਾੜੀ ਕਾਂਡ ਜਿਨ੍ਹਾਂ ਨੇ ਕਰਿਆ, ਮੇਰੀ ਜਿਹੜੀ ਰਿਪੋਰਟ ਆ ਕੱਢੋ ਬਾਹਰ। ਉਹੀ ਤਾਂ ਭਾਈ ਸਾਹਿਬ ਚੁੱਭਦਾ ਸੀ। ਜਦੋਂ ਕੋਈ ਕੰਡਾ ਚੁੱਭਦਾ ਹੈ, ਉਹਨੂੰ ਆਪਾਂ ਸਾਈਡ ਤੇ ਕਰਾਂਗੇ ਤਾਂ ਫਿਰ ਸੇਫ ਤਾਂ ਹੋ ਹੀ ਜਾਵਾਂਗੇ ਨਾ। ਨਹੀਂ, ਇਹ ਗਲਤ ਆ, ਇਹ ਗਲਤ ਆ। ਜ਼ਿੰਦਗੀ ਇੱਕ ਵਾਰ ਮਿਲੀ ਆ। ਹੋ ਸਕਦਾ Bhagwant Mann ਸਾਹਿਬ ਵੀ ਇੱਕ ਵਾਰੀ ਮੁੱਖ ਮੰਤਰੀ ਬਣਨ, ਪਰ ਇਹਨਾਂ ਨੂੰ ਉਹ ਕੰਮ ਕਰਕੇ ਜਾਣਾ ਚਾਹੀਦਾ ਕਿ ਜਿਹੜੀਆਂ ਪੀੜ੍ਹੀਆਂ ਤੱਕ ਯਾਦ ਰੱਖਿਆ ਜਾਵੇ ਵੀ ਇੱਕ ਉਹ ਕਲਾਕਾਰ ਪੈਦਾ ਹੋਇਆ ਸੀ ਜਿਹਨੇ ਪੰਜਾਬ ਦੇ ਦਰਦ ਨੂੰ ਵਿਅੰਗਾਂ 'ਚ ਕੱਸਿਆ ਸੀ, ਤੇ ਜਦੋਂ ਹੱਥ ਕਲਮ ਮਿਲੀ ਤੇ ਉਹ ਵਿਅੰਗਾਂ ਨੂੰ ਨਾ ਸ਼ਿੰਗਾਰ ਬਣਾਇਆ ਸੀਗਾ।
ਪਰ ਉਹ ਹੋਈ ਨਹੀਂ ਹੈ।
ਹੁਣ ਇਤਿਹਾਸ ਲਿਖਿਆ ਜਾਊਗਾ।
ਨਾ, ਇਹ ਤਾਂ ਇਤਿਹਾਸ ਇਤਿਹਾਸ ਹੀ ਹੁੰਦਾ, ਚਾਹੇ ਬੇਗੁਰੇ ਦਾ ਹੋਵੇ ਤੇ ਚਾਹੇ ਗੁਰਬਾਨ ਦਾ ਹੋਵੇ। ਅੱਜ ਕੀ ਚੀਜ਼ ਆ, ਮੈਂ ਅੱਜ ਵੀ ਕਹਿਣਾ, ਤੁਸੀਂ Bhagwant Mann ਸਾਹਿਬ ਨੂੰ ਆਜ਼ਾਦ ਕਰ ਦਿਓ ਰਾਘਵ ਚੱਡੇ ਤੋਂ, ਮਨੀਸ਼ ਸਿਸੋਡੀਆ ਜੀ ਤੋਂ ਤੇ ਤੁਹਾਡੇ ਕੇਜਰੀਵਾਲ ਸਾਹਿਬ ਤੋਂ। Bhagwant Mann ਅੱਜ ਵੀ ਦੇਸ਼ ਨੂੰ ਕਿਤੇ ਨਾ ਕਿਤੇ ਬਚਾ ਲੂਗਾ। ਜਦੋਂ ਤੱਕ Bhagwant Mann ਸਾਹਿਬ ਤੇ ਇਹ ਦਿੱਲੀ ਵਾਲੀ ਜੁੰਡਲੀ ਦਾ ਹੱਥ ਹੈ, ਉਦੋਂ ਤੱਕ Bhagwant Mann ਸਾਹਿਬ ਆਪਣੇ ਹਿਸਾਬ ਨਾਲ ਡਿਸੀਜਨ ਨਹੀਂ ਲੈ ਸਕਦੇ। ਉਹਦੀ ਜਿੰਦੀ ਜਾਗਦੀ ਉਦਾਹਰਨ ਹੈ, ਜਦੋਂ ਵੀ ਕਿਤੇ ਰੋਡ ਤੇ, ਜਦੋਂ ਵੀ ਕਿਤੇ ਉਦਘਾਟਨ ਹੁੰਦਾ, ਜਦੋਂ ਵੀ ਕਿਤੇ ਦਫ਼ਤਰ 'ਚ ਹੁੰਦੇ ਨੇ, ਜਿਹੜੇ ਪੰਜਾਬ ਦੇ ਮੰਤਰੀ ਨੇ, ਜਿਹੜੇ ਮੰਤਰੀਆਂ ਦੇ ਨਾਲ ਅੱਗੇ ਖੜੇ ਨੇ, ਉਹ ਜੋ ਉੱਥੇ ਦਾ ਕੰਮ ਚੱਲਦਾ ਹੁੰਦਾ ਨਾ, ਉਹਦੇ ਬਾਰੇ ਸਟੇਟਮੈਂਟ Bhagwant Mann ਸਾਹਿਬ ਨੂੰ ਨਹੀਂ ਦਿੰਦੇ, ਉਹ ਕੇਜਰੀਵਾਲ ਨੂੰ ਦਿੰਦੇ ਨੇ। ਇਹਦਾ ਮਤਲਬ ਸਮਝਣ ਵਾਲਾ ਹੈ ਕਿ Bhagwant Mann ਸਾਹਿਬ ਸਾਡਾ ਉਹ ਹੀਰਾ ਸੀ ਜਿਹਨੂੰ ਕਹਿੰਦੇ ਸੀ ਵੀ ਪੰਜਾਬ ਲਈ ਕੁਝ ਕਰੂਗਾ। ਜਿਹੜੇ ਕਹਿੰਦੇ ਨੇ ਵੀ ਜੋ ਕਹਿੰਦਾ ਇਹ ਕਰੂਗਾ, ਇਹਦੇ ਤੇ ਉਮੀਦਾਂ ਸੀ, ਤਾਂਹੀਓ ਬਦਲਾਅ ਆਇਆ। ਇਹ ਵੋਟ ਆਮ ਆਦਮੀ ਪਾਰਟੀ ਨੂੰ ਨਹੀਂ ਪਈ, ਇਹ ਵੋਟ ਕੇਜਰੀਵਾਲ ਨੂੰ ਨਹੀਂ ਪਈ, ਇਹ ਵੋਟ ਝਾੜੂ ਨੂੰ ਨਹੀਂ ਪਈ, ਇਹ ਵੋਟ ਪਈ ਆ ਸਿਰਫ ਸਿਰਫ Bhagwant Mann ਸਾਹਿਬ ਦੇ ਨਾਂ ਨੂੰ। ਜਿਹੜਾ Bhagwant Mann ਸਾਹਿਬ ਲੋਕਾਂ 'ਚ ਵਾਅਦਾ ਕਰਦਾ ਸੀਗਾ, ਇਹਨਾਂ ਨੇ ਲੋਕ Bhagwant Mann ਸਾਹਿਬ ਦੇ ਉੱਤੇ ਕੰਟਰੋਲ ਕਰਕੇ ਇਹ ਜਤਾਤਾ ਕਿ Bhagwant Mann ਸਾਹਿਬ ਸਿਰਫ ਸਾਡੀ ਕਠਪੁਤਲੀ ਆ। ਜੇ ਇਹਨੇ ਆਪਣੀ ਆਜ਼ਾਦੀ ਨਾਲ ਕੰਮ ਕਰ ਲਿਆ, ਜੇ ਆਪਣੀ ਆਜ਼ਾਦੀ ਨਾਲ ਕੰਮ ਕਰ ਗਿਆ, ਤਾਂ ਪੰਜਾਬ ਦੇ ਵਿੱਚ Bhagwant Mann ਸਾਹਿਬ ਬਹੁਤ ਵੱਡਾ ਲੀਡਰ ਬਣ ਜਾਊਗਾ। ਪਰ ਇਹ Bhagwant Mann ਨੂੰ ਮਾਰ ਰਹੇ ਨੇ। ਮੈਂ ਇਸ ਗੱਲ ਦਾ ਯਕੀਨ ਦਿਵਾਉਣਾ, ਨਹੀਂ ਤਾਂ ਅੱਜ ਗੱਲ ਮੇਰੀ ਰਿਕਾਰਡ ਕਰ ਲਿਓ, ਇਹਨੂੰ ਪ੍ਰਸਾਰਿਤ ਕਰ ਦਿਓ। 2 ਸਾਲ ਬਾਅਦ ਜੇ Bhagwant Mann ਸਾਹਿਬ ਇਸੇ ਪੰਜਾਬ ਯੂਨੀਵਰਸਿਟੀ ਚ ਆ ਕੇ ਨਾ ਖੜ ਕੇ ਕਹਿ ਕੇ ਗਏ ਕਿ ਮੈਨੂੰ ਸਹੀ ਕੰਮ ਨਹੀਂ ਕਰਨ ਦਿੱਤਾ, ਨਹੀਂ ਤਾਂ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀਆ ਬਣਾ ਦਿੰਦਾ ਸੀਗਾ, Bhagwant Mann ਸਾਹਿਬ ਦੀ ਜੁੱਤੀ 'ਚ ਪਾਣੀ ਪੀ ਜੂ। ਮੈਂ ਵੀ ਉਹ ਅਣਖੀ ਫੌਜੀ ਹਾਂ, ਜੋ ਕਹਿ ਦੇਵਾਂ ਉਹ ਕਰਦਾ। ਮੈਨੂੰ ਅੱਜ ਵੀ ਮਾਣ ਆ Bhagwant Mann ਤੇ। Bhagwant Mann ਸਾਹਿਬ ਦੀ ਗੱਲ ਨਹੀਂ ਹੈ, ਉਹਦੀ ਪੱਗ ਤੇ ਮਾਣ ਹੈ। ਜਿਹੜੀ ਭਗਤ ਸਿੰਘ ਵਾਲੀ ਪੱਗ ਬੰਨੀ ਹੈ, ਉਹ ਮਾਣ ਹੈ ਪੱਗ ਤੇ, ਉਸ ਰੰਗ ਤੇ ਮਾਣ ਹੈ ਮੈਨੂੰ, ਬਸੰਤੀ ਰੰਗ ਤੇ, ਕਿ ਜਿਹੜਾ ਆਪਣੇ ਦੇਸ਼ ਦੀ ਆਣ ਬਾਣ ਸ਼ਾਨ ਦੇ ਲਈ ਕੁਰਬਾਨੀ ਦੇ ਸਕਦਾ। ਪਰ ਉਹਦੀ ਪੱਗ ਨੂੰ ਰੋਲਣ ਲੱਗੇ ਹੋਏ ਨੇ ਮਨੀਸ਼ ਸਿਸੋਦੀਆ ਜੀ, ਰਾਘਵ ਚੱਡਾ ਜੀ ਤੇ ਕੇਜਰੀਵਾਲ।
ਮੰਨਦੇ ਫਿੱਕਾ ਪਾਤਾ ਉਸ ਭਗਤ ਸਿੰਘ ਦੀ ਪੱਗ ਦਾ ਰੰਗ ਹੀ ਫਿੱਕਾ ਪੈ ਗਿਆ, ਜਿਸ ਬੁਲੰਦੀਆਂ ਦੇ ਨਾਲ ਉਹ ਪੱਗ ਬੰਨੀ ਸੀਗੀ ਸਿਰ ਤੇ, ਜੋ ਤਾਜ ਕਿਹਾ ਜਾਂਦਾ ਜਿਸ ਪੱਗ ਨੂੰ। ਮੰਨਦੇ ਹੋ ਇਸ ਦਿੱਲੀ ਦੀਆਂ ਕੁਝ ਹੀ ਚਾਲਾਂ ਨੇ ਉਸ ਪੱਗ ਦਾ ਰੰਗ ਫਿੱਕਾ ਪਾਤਾ, ਉਸ ਪੱਗ ਨੂੰ ਅੱਜ ਪੈਰਾਂ ਤੱਕ ਰੋਲ ਦਿੱਤਾ ਇਸ ਸਰਕਾਰਾਂ ਨੇ?
ਵੀਰ ਜੀ, ਪੱਗ ਨੂੰ ਪੈਰਾਂ 'ਚ ਰੋਲਣ ਵਾਲਾ ਜੰਮਿਆ ਨਹੀਂ ਹੈ। ਬੜੇ ਫਰੰਗੀ ਆਏ ਨੇ, ਬੜੇ ਅਫਗਾਨੀ ਆਏ ਨੇ, ਬੜੇ ਮੁਗਲ ਕੰਧਾਰ ਤੋਂ ਚੜ੍ਹ ਕੇ ਆਏ ਨੇ ਮੁਗਲ, ਪਰ ਪੱਗ ਨਹੀਂ ਰੁਲੀ। ਪੱਗ ਅੱਜ ਵੀ ਨਹੀਂ ਰੁਲਦੀ, ਪੱਗ ਹੈ, ਪਰ ਇਹਨਾਂ ਨੇ ਉਸ ਪੱਗ ਦੇ ਹੇਠਾਂ ਜਿਹੜੀ ਸੋਚ ਸੀ ਕਮਲੀ, ਉਹਨੂੰ ਰੋਲਤਾ।
ਅਸੀਂ ਕਹਿੰਦੇ ਕਿ ਬਹੁਤ ਚੰਗੀ ਸੋਚ ਸੀ ਜਿਹੜੀਆਂ 2022 ਦੀ ਇਲੈਕਸ਼ਨ ਹੋਈ ਆ, ਇੱਕੋ ਇੱਕ ਆਵਾਜ਼ ਸੀ ਪੰਜਾਬ ਦੇ ਵਿੱਚ, ਜਿੱਥੇ ਕਹਿੰਦੇ ਸੀ Bhagwant Mann ਸਾਹਿਬ ਆਉਣਗੇ ਐਂ ਕਰ ਦੇਣਗੇ, Bhagwant Mann ਸਾਹਿਬ ਆਉਣਗੇ ਆਹ ਕਰ ਦੇਣਗੇ। ਮੈਂ ਅੱਜ ਵੀ ਕਹਿਣਾ, ਤੁਸੀਂ ਇੱਕ ਸਾਲ ਵਾਸਤੇ Bhagwant Mann ਸਾਹਿਬ ਨੂੰ ਫ੍ਰੀ ਕਰ ਦਿਓ ਇੱਕ ਸਾਲ ਵਾਸਤੇ, ਤੇ ਜੇ ਦੁਨੀਆ Bhagwant Mann ਦਾ ਪਾਣੀ ਨਾ ਭਰਨ ਲੱਗੀ ਤਾਂ ਫਿਰ ਕੋਈ ਫਾਇਦਾ ਨਹੀਂ ਹੈ। ਪਰ ਜਿਹੜਾ ਇੱਥੇ ਇਹਦੇ ਤੇ ਕਬਜ਼ਾ ਕਰਿਆ ਹੋਇਆ, ਕਹਿੰਦੇ ਜਦੋਂ ਕਹਿੰਦੇ ਹੱਥ ਘੜੀਆਂ ਲਾ ਦਈਏ ਨਾ, ਹੱਥ ਘੜੀਆਂ ਲਾ ਦਈਏ, ਜਿੰਨਾ ਮਰਜ਼ੀ ਬਲਵਾਨ ਹੋਵੇ ਉਹ ਕਹਿੰਦੇ ਘਸੁੰਨ ਨਹੀਂ ਮਾਰ ਸਕਦਾ।
ਨਾਲ ਹੀ ਇੱਕ ਹੋਰ ਸਵਾਲ, ਕਿਉਂਕਿ ਸਮਾਂ ਜ਼ਿਆਦਾ ਵੀ ਹੋ ਚੁੱਕਿਆ, ਜ਼ਿਆਦਾਤਰ ਇੱਕ ਚੀਜ਼ ਦੇਖੀ ਜਾਂਦੀ ਹੈ ਪੰਜਾਬ ਦੇ ਵਿੱਚ ਜਿਹੜੇ ਲੀਡਰ ਨੇ ਇੱਕ ਦੂਜੇ ਦੇ ਤਾਨਾਕਸ਼ੀ ਬੜੇ ਜੱਚਦੇ ਨੇ। ਮਾਨ ਸਾਹਿਬ ਹਰ ਵੇਲੇ ਬਾਦਲ ਬਾਦਲ ਬੜਾ ਕਰਦੇ ਨੇ, ਕੀ ਕਾਰਨ ਕੀ ਹੈ? ਉਹ ਕਹਿੰਦੇ ਨੇ ਪੰਜਾਬ ਨੂੰ ਰੋਲਿਆ ਬਾਦਲਾਂ ਨੇ ਹੈ, ਪਰ ਹਰ ਭਾਸ਼ਣ 'ਚ ਨਾਮ ਵੀ ਬਾਦਲਾਂ ਲੈਂਦੇ ਨੇ। ਤੁਸੀਂ ਫੌਜੀ ਵੀ ਰਹੇ ਹੋ, ਪੰਜਾਬ ਦੇਖਿਆ, ਇਹ ਕੀ ਕਾਰਨ ਹੈ ਇੰਨਾ ਜਿਹੜਾ ਬਾਦਲਾ ਬਾਦਲ ਕਰੀ ਜਾਂਦੇ ਨੇ ਸਾਰਾ ਟਾਈਮ?
ਭਾਜੀ ਸਭ ਤੋਂ ਜਿਹੜੀ ਗੱਲ ਆ ਨਾ ਮੇਨ, ਉਹ ਇਹ ਆ, ਇਹ ਅੱਜ ਕੱਲ੍ਹ ਨਾ ਬਲੇਮ ਗੇਮ ਚੱਲਦੀ ਆ। ਕਹਿੰਦਾ ਤੂੰ ਮੈਨੂੰ ਬਲੇਮ ਕਰ ਲਈ, ਬਾਅਦ ਚ ਮੈਂ ਤੈਨੂੰ ਬਲੇਮ ਕਰ ਲੂੰਗਾ। ਬਲੇਮ ਗੇਮ ਨੇ ਸਾਡੇ ਪੰਜਾਬ ਨੂੰ ਬਲੇਮਡ ਬਣਾਤਾ, ਇਹ ਧੱਬਾ ਪੰਜਾਬ ਤੇ ਲਾਤਾ। ਅੱਜ ਉਹ ਕਿੱਥੇ ਨੇ Bhagwant Mann ਸਾਹਿਬ ਜਿਹੜੇ ਕਹਿੰਦੇ ਸੀ ਤੇ ਮੈਂ ਸ਼ੀਸ਼ ਮਹਿਲ ਤੋੜ ਦੂੰਗਾ? ਉਹ ਕਿੱਥੇ ਨੇ Bhagwant Mann ਸਾਹਿਬ ਜਿਹੜੇ ਕਹਿੰਦੇ ਸੁੱਖ ਵਿਲਾਸ ਦੇ ਵਿੱਚ ਮੈਂ ਕਬਜ਼ਾ ਕਰਕੇ ਉਹਨੂੰ ਸਰਕਾਰੀ ਪ੍ਰਾਪਰਟੀ ਬਣਾਉਂਗਾ? ਕਿੱਥੇ ਨੇ Bhagwant Mann ਸਾਹਿਬ ਜਿਹੜੇ ਕਹਿੰਦੇ ਸੀ ਮੇਰੀਆਂ ਫਾਈਲਾਂ ਨੇ? ਇਹ ਯਾਰ ਤੁਸੀਂ ਦੇਖਿਆ ਇੱਕ ਜਦੋਂ ਵਿਧਾਨ ਸਭਾ ਦੇ ਵਿੱਚ ਆਪਣਾ ਚੱਲਦੀ ਹੈ ਇਹਨਾਂ ਦੀ ਸੈਸ਼ਨ ਚੱਲਦਾ, ਉੱਥੇ ਕੀ ਚੀਜ਼ ਹੁੰਦੀ ਆ? ਉੱਥੇ ਸਿਰਫ ਬਲੇਮ ਗੇਮ ਹੈ। ਜਦੋਂ ਕੋਈ ਬੋਲਣ ਲੱਗਦਾ ਹੈ ਉਹਨੂੰ ਕਹਿੰਦੇ ਰਹਿਣ ਦੇ, ਤੇਰੀ ਫਾਈਲ ਖੋਲ ਦੂੰਗਾ। ਲੱਖ ਲਾਹਨਤ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਹੱਥਾਂ 'ਚ ਫਾਈਲਾਂ ਨੇ, ਜਿਨ੍ਹਾਂ ਤੋਂ 4 ਸਾਲ ਦੇ ਵਿੱਚੋਂ ਫਾਈਲ ਹੀ ਨਹੀਂ ਖੁੱਲੀ। ਪਤਾ ਨਹੀਂ ਕਿਹੜਾ ਉਹ ਫਾਈਲ ਨੂੰ ਤਾਲਾ ਲੱਗਿਆ ਹੋਇਆ ਜਿਹਦਾ ਲੌਕ ਇਹ ਭੁੱਲ ਗਏ ਨੇ ਵੀ ਉਹ ਫਾਈਲ ਕਿੱਥੇ ਆ। ਮੈਂ ਅੱਜ ਵੀ ਕਹਿਣਾ ਕਿ ਜਿਹੜਾ ਬੰਦੇ ਨੇ ਪੰਜਾਬ ਦੀ ਆਵਾਮ ਨਾਲ ਧੋਖਾ ਕਰਕੇ, ਪੰਜਾਬ ਦੇ ਖਜ਼ਾਨੇ ਨੂੰ ਨੁਕਸਾਨ ਕਰਕੇ ਸਾਡੀ ਜਵਾਨੀ ਰੋਲੀ ਆ, ਅੱਜ ਉਹਨਾਂ ਦੀਆਂ ਫਾਈਲਾਂ ਖੋਲ ਕੇ ਨਾ ਉਹਨਾਂ ਨੂੰ ਜੇਲ੍ਹ 'ਚ ਡੱਕਣ, ਪਤਾ ਲੱਗਣਾ ਚਾਹੀਦਾ। Bhagwant Mann ਸਾਹਿਬ ਕਹਿੰਦੇ ਨੇ ਨਾ ਕਿ ਮੇਰੇ ਤੇ ਕੋਈ ਉਂਗਲ ਕਰਕੇ ਦਿਖਾਵੇ, ਜੇ ਇੰਨੇ ਸੱਚੇ ਹੋ ਨਾ ਫਿਰ ਤੁਸੀਂ ਤਾਂ ਬਾਈ ਫਿਰ ਜਿਨ੍ਹਾਂ ਨੇ ਕਰਿਆ ਉਹਨਾਂ ਨੂੰ ਇੱਕ ਵਾਰ ਦਿਖਾ ਦੇ ਜੇਲ੍ਹਾਂ। ਅਗਰ 400 ਲੀਡਰ ਪੰਜਾਬ ਦੇ ਵਿੱਚ ਆ ਨਾ, ਉਹ ਕਹਿੰਦੇ ਨੇ 300 ਬਲੇਮਡ ਹੈ, ਤਾਂ 301 ਜੇਲ੍ਹ ਭਰ ਦੋ।
ਤੇ ਫਿਰ ਤਾਂ ਤੁਹਾਡਾ ਰਸਤਾ ਹੀ ਸਾਫ਼ ਹੈ, ਅਗਲੀ ਇਲੈਕਸ਼ਨ ਤੁਹਾਡੀ ਹੈ। ਤੁਸੀਂ ਜੇ ਉਹਨਾਂ ਨੂੰ ਨਹੀਂ ਹਰਾਏਂਗੇ ਹੋ ਤਾਂ ਇਹਦਾ ਮਤਲਬ ਦਾਲ ਨਹੀਂ, ਇਹ ਦਾਲ 'ਚ ਕਾਲਾ ਨਹੀਂ, ਫਿਰ ਦਾਲ ਹੀ ਕਾਲੀ ਆ।
ਪਰ ਸੁਖਬੀਰ ਬਾਦਲ ਤਾਂ ਹਰ ਬਿਆਨ 'ਚ ਇੱਕੋ ਹੀ ਗੱਲ ਕਹਿੰਦਾ, ਕਹਿੰਦਾ ਵੀ ਮੇਰੇ ਕੋਲ ਵੈਲਿਡ ਪੇਪਰ ਨੇ, ਮੇਰੇ ਕੋਲ ਵੈਲਿਡ ਡਾਕੂਮੈਂਟ ਨੇ, ਕਹਿੰਦਾ ਵੀ ਜੇ ਹਿੰਮਤ ਹੈ, ਕਹਿੰਦਾ ਜੇ ਮਾਨ ਤੇ Bhagwant Mann ਚ ਕਹਿੰਦਾ ਹਿੰਮਤ ਹੈ ਤਾਂ ਲਾ ਪਾਵੇ ਹੱਥ, ਕਹਿੰਦਾ ਫਿਰ ਆਹਮੋ ਸਾਹਮਣੇ ਲੜਾਈ, ਕਹਿੰਦਾ ਮੇਰੇ ਕੋਲ ਮੇਰੇ, ਕਹਿੰਦਾ ਮੈਂ ਬਣਾਈ ਹੈ ਚੀਜ਼, ਕਹਿੰਦਾ ਮੇਰੇ ਪੁਸ਼ਤੈਨੀ ਚੀਜ਼ਾਂ ਨੇ ਮੇਰੀਆਂ ਸਾਰੀਆਂ।
ਭਾਈ, ਗੱਲ ਉਹੀ ਤਾਂ ਮੈਂ ਕਹਿ ਰਿਹਾ ਵੀ ਲੋਕਾਂ ਨੂੰ ਗੁੰਮਰਾਹ ਨਾ ਕਰੋ ਯਾਰ, ਗੁੰਮਰਾਹ ਨਾ ਕਰੋ। ਜੇ ਤੁਸੀਂ ਪੰਜਾਬ ਯੂਨੀਵਰਸਿਟੀ ਇੱਥੋਂ ਕੱਢਣਾ ਚਾਹੁੰਦੇ ਹੋ ਤਾਂ ਕਹੋ ਵੀ ਸਾਤੋਂ ਖਰਚਾ ਨਹੀਂ ਚੱਕਿਆ ਜਾ ਰਿਹਾ। ਸਿੱਧੇ ਕਹੋ ਯਾਰ ਵੀ ਸਾਡਾ ਪੀਪਾ ਖਾਲੀ ਹੈ, ਨਾ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਸਾਡੇ ਕੋਲ ਪੈਸਾ, ਨਾ ਸਾਡੇ ਕੋਲ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਖਰਚਾ ਚੱਕਣ ਵਾਸਤੇ ਸਾਡੇ ਕੋਲ ਪੈਸਾ। ਕਿਉਂ ਤੁਸੀਂ ਹੁਣ ਦੂਜੀ ਗੱਲ, ਇਹ ਮੁੰਡੇ ਸਟਿੱਕਰ ਲਾ ਕੇ ਘੁੰਮ ਰਹੇ ਨੇ, ਉਹ ਲਾਇਓ ਸਟਿੱਕਰ, ਦਿਖਾਇਓ ਮਾੜਾ ਜਿਹਾ, ਇੱਕ ਮਿੰਟ ਕੈਮਰਾਮੈਨ ਨੂੰ ਦਿਖਾਉਣਾ। ਸੇ ਨੋ ਟੂ ਐਫੀਡੈਵਿਟ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ, ਇਹ ਅੱਜ ਨਹੀਂ ਹੈ ਇਹ ਧਰਨਾ ਲਾਉਣ ਦੀ, ਇਹਨਾਂ ਦੀ 3-4 ਸਾਲਾਂ ਤੋਂ ਇਹ ਗੇਮ ਚੱਲ ਰਹੀ ਆ ਵੀ ਇਹ ਚਾਹੁੰਦੇ ਨੇ ਕਿ ਬੱਚਿਆਂ ਤੋਂ ਐਫੀਡੈਵਿਟ ਲੈ ਲਓ ਕਿ ਕੱਲ੍ਹ ਨੂੰ ਅਸੀਂ ਇੱਥੇ ਸੈਂਟਰਲਾਈਜ਼ ਕਰਨਾ ਇਹਨੂੰ ਯੂਨੀਵਰਸਿਟੀ ਨੂੰ, ਇਹ ਕਿਤੇ ਧਰਨਾ ਨਾ ਲਾ ਸਕਣ। ਇਹਨਾਂ ਦੀਆਂ ਸੋਚਾਂ ਨੂੰ ਨਾ, ਅਸੀਂ ਪੰਜਾਬੀ ਜਜ਼ਬਾਤੀ ਬੜੇ ਆ, ਕੋਈ ਮਾੜਾ ਜਿਹਾ ਜੱਫੀ ਪਾਵੇ ਨਾ, ਅਸੀਂ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਆ ਉਹਦੀ ਜੱਫੀ ਦੇ ਪਿੱਛੇ, ਸਮਝਦੇ ਨਹੀਂ ਵੀ ਇਹਦੀ ਸਿਆਸਤ ਕੀ ਹੈ। ਪਰ ਇਹ ਚੁੱਭਦੀ ਯੂਨੀਵਰਸਿਟੀ ਤਾਂ ਹੈ ਕਿ ਇੱਥੇ ਬੁੱਧੀਜੀਵੀ ਪੈਦਾ ਹੁੰਦੇ ਨੇ, ਇਹਨਾਂ ਦੀ ਸਿਆਸਤਾਂ ਲੱਭਣ ਲੱਗ ਗਏ ਬੱਚੇ।
ਚਲੋ, ਆਖਰ ਦੇ ਵਿੱਚ ਮੈਂ ਸਵਾਲ, ਜਿਸ ਤਰ੍ਹਾਂ ਯੂਥ ਅੱਜ ਇੱਥੇ ਦਾ ਧਰਨੇ ਲਾ ਰਿਹਾ ਹੈ, ਜੋ ਪੰਜਾਬ ਦੇ ਵਿੱਚ ਅੱਜ ਯੂਥ ਨੌਜਵਾਨਾਂ ਹਾਲ ਮਾੜਾ ਹੋ ਰਿਹਾ ਹੈ, ਮੰਨਦੇ ਹੋ ਜੋ ਚੀਜ਼ ਇੱਕ ਜੈਨਜ਼ੀ ਜਿਹਨੂੰ ਕਹਿੰਦੇ ਆ, ਜਿਹੜਾ ਵਰਡ ਅੱਜ ਕੱਲ੍ਹ ਜੈਨਜ਼ੀ ਚੱਲ ਰਿਹਾ ਹੈ, ਜੋ ਨੇਪਾਲ ਦੇ ਵਿੱਚ ਤਖਤਾ ਪਲਟ ਹੋਇਆ, ਕਿ ਇੰਨੀ ਪਾਵਰ ਰੱਖਦਾ, ਜੇ ਪੰਜਾਬ ਜੋ ਦੇਸ਼ ਦੇ ਵਿੱਚ ਯੂਥ ਨਾਲ ਧੱਕਾ ਹੋ ਰਿਹਾ, ਕੀ ਉਹ ਵੀ ਇੰਨੀ ਪਾਵਰ ਰੱਖਦਾ, ਆਪਣੇ 'ਚ ਵੀ ਕੁਝ ਕਰ ਸਕਦਾ?
ਦੇਖੋ ਭਾਈ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਹਜੇ ਉਹ ਸਥਿਤੀ ਦੇ ਵਿੱਚ ਸਾਡਾ ਜਿਹੜਾ ਲੈਵਲ ਦੇਸ਼ ਦਾ ਨਾ, ਉਹ ਨਹੀਂ ਪਹੁੰਚਿਆ, ਉਹ ਨਹੀਂ ਪਹੁੰਚਿਆ। ਲੇਕਿਨ ਜੇ ਅਸੀਂ ਸਾਡੇ ਬੱਚਿਆਂ ਦੀ ਆਜ਼ਾਦੀ ਨੂੰ ਖੋਵਾਂਗੇ, ਬੱਚਿਆਂ ਦੇ ਹੱਕਾਂ ਨੂੰ ਮਾਰਾਂਗੇ, ਬੱਚਿਆਂ ਨੂੰ ਜ਼ਿੰਦਗੀ ਜੀਣ ਦੇ ਜਿਹੜੇ ਅਧਿਕਾਰ ਨੇ ਉਹਨਾਂ ਤੋਂ ਵੰਚਿਤ ਰੱਖਾਂਗੇ, ਤਾਂ ਫਿਰ ਬੱਚਾ ਆਪਣੇ ਹੱਕਾਂ ਵਾਸਤੇ ਕੁਝ ਵੀ ਕਰਦਾ, ਮਰਦਾ ਨਹੀਂ ਤਾਂ ਕੀ ਕਰਦਾ, ਜਾਂ ਤਾਂ ਮਰਦਾ ਤੇ ਜਾਂ ਕੁਝ ਕਰਦਾ। ਉਹ ਨੇਪਾਲ ਦੀ ਅਵਸਥਾ ਸੀਗੀ। ਲੇਕਿਨ ਸਾਡਾ ਜਿਹੜਾ ਦੇਸ਼ ਹੈ, ਇਹਦਾ ਦੁਨੀਆ ਤੇ ਕਿਤੇ ਨਾਂ ਹੈ, ਇਹਦੀ ਆਪਣੀ ਕੁਝ ਇਮੇਜ ਹੈ। ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਕੁਝ ਸਾਡੇ ਦੇਸ਼ 'ਚ ਹੋਵੇ, ਲੇਕਿਨ ਸਰਕਾਰਾਂ ਨੂੰ ਇੰਨਾ ਜ਼ਰੂਰ ਕਹਿੰਦੇ ਆ ਕਿ ਜੇ ਤੁਸੀਂ ਆਪਣੇ ਦੇਸ਼ ਨੂੰ ਚੰਗਾ ਦੇਖਣਾ ਚਾਹੁੰਦੇ ਹੋ, ਆਪਣੇ ਦੇਸ਼ ਦਾ ਚੰਗਾ ਭਵਿੱਖ ਤੁਸੀਂ ਬਣਾ ਕੇ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਪੰਜਾਬ ਨਹੀਂ, ਆਪਣੇ ਯੂਥ ਦੇ ਹੱਕਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਹੱਕ ਦਿਵਾਓ, ਉਹਨਾਂ ਨੂੰ ਮਜ਼ਬੂਤ ਕਰੋ ਤਾਂ ਕਿ ਉਹ ਆਪਣੀ ਸੋਚ ਦੇ ਨਾਲ ਦੇਸ਼ ਨੂੰ ਅਗਾਂਹ ਲੈ ਕੇ ਚੱਲਣ, ਨਾ ਕਿ ਤੁਹਾਨੂੰ ਤੇ ਆਪਣੇ ਦੇਸ਼ ਨੂੰ ਨੁਕਸਾਨ ਪਹੁੰਚਾਉਣ।
ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ ਹਰਪਾਲ ਜੀ ਮੌਜੂਦ ਸੀਗੇ। ਤਾਂ ਦੇਖੋ, ਬੜੇ ਖੁੱਲ੍ਹ ਕੇ ਹਰ ਮੁੱਦੇ ਉੱਤੇ ਬੜੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਹਾਲਾਂਕਿ ਜਿੱਥੇ ਇਹਨਾਂ ਨੇ ਇਸ ਪੀਯੂ ਦੇ ਵਿੱਚ ਹੋ ਰਹੀ ਜੋ ਸਟੂਡੈਂਟ ਦੇ ਨਾਲ ਜੋ ਲੜਾਈ ਇਸ ਵਕਤ ਚੱਲ ਰਹੀ ਹੈ, ਪੀਯੂ ਦੇ ਸਟਾਫ ਤੇ ਕੇਂਦਰ ਦੇ ਨਾਲ ਜਿਹੜੀ ਲੜਾਈ ਦੇ ਵਿੱਚ ਸਟੂਡੈਂਟ ਲੱਗੇ ਹੋਏ ਨੇ, ਤਸਵੀਰਾਂ ਇੱਕ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਹੱਕ ਸੱਚ ਦੀ ਲੜਾਈ ਦੇ ਲਈ ਇਸ ਵਕਤ ਨੌਜਵਾਨ ਲੱਗੇ ਨੇ, ਪਰ ਦੂਸਰੀ ਤਰਫ ਸਰਕਾਰ ਨੂੰ ਬੜੇ ਖੁੱਲ੍ਹ ਕੇ ਤੇ ਬੇਬਾਕੀ ਦੇ ਨਾਲ ਜਿਹੜੀ ਇਹਨਾਂ ਨੇ ਲੋਕਾਂ ਨੂੰ ਵੀ ਘੇਰਿਆ। ਮੇਰੇ ਸਹਿਯੋਗੀ ਸੁੰਦਰ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।